ਤੁਹਾਨੂੰ ਦਿਖਾ ਰਹੇ ਹਾਂਗੇ ਜਿਹੜੇ ਉਧਰ ਅਥਰੂ ਗੋਰ ਸਿੱਟਣ ਵਾਲੀਆਂ ਮਸ਼ੀਨਾਂ ਨੇ ਨਾ, ਤੁਸੀਂ ਦੇਖ ਸਕਦੇ ਹੋ ਬਈ ਲਾ ਕੇ ਤਿਆਰੀ ਕਰਨ।
ਇੱਕ ਮਿੰਟ।
ਆਹ ਦੇਖੋ ਸਾਫ਼ ਕਰੀ ਜਾਂਦੇ ਆ। ਇਹ ਜਿਹੜੀਆਂ ਤਸਵੀਰਾਂ ਨੇਗੀਆਂ ਖਨੌਰੀ ਬਾਰਡਰ ਦੀਆਂ ਨੇਗੀਆਂ। ਤੇ ਰਾਤ ਜਿਹੜੀ ਬਾਰਿਸ਼ ਹੋਈ ਹੈ ਇੱਥੇ ਤੇ ਹਵਾ ਬਹੁਤ ਜ਼ਿਆਦਾ ਸੀਗੀ
ਹੁਣ ਵੀ ਠੰਡ ਬਹੁਤ ਹੈ, ਹਵਾ ਤੇਜ਼ ਹੈ ਨਾ।
ਤੇ ਬਿਲਕੁਲ ਹਾਂ ਬਹੁਤ ਠੰਡਾ। ਤੇ ਅੱਜ ਜਿਹੜੀ ਮੀਟਿੰਗ ਹੈਗੀ, ਮੰਨ ਵੀ ਕਾਨਫਰੰਸ ਰੱਖੀ ਆ ਸਵੇਰੇ ਸ਼ੰਭੂ ਬਾਰਡਰ ਤੇ, ਇਹ ਉਹਦੇ ਵਿੱਚ ਸਾਰਾ ਕਲੀਅਰ ਕਰ ਦੇਣਾ ਵੀ ਅਗਲੀ ਜਿਹੜੀ ਰਣਨੀਤੀ ਹੈ ਉਹ ਕੀ ਹੈ, ਤੇ ਉਹ ਜਿਹੜੀ ਨਿਊਜ਼ ਆਊਗੀ ਤੁਹਾਨੂੰ ਸਾਰੀ ਦਿਖਾ ਦਾਂਗੇ। ਪਰ ਫਿਲਹਾਲ ਜਿਹੜੇ ਸਵੇਰ ਦੀਆਂ ਆਪਾਂ ਤਸਵੀਰਾਂ ਕਹਿ ਸਕਦੇ ਆਂਗੇ, ਜੋ ਦੇਖ ਸਕਦੇ ਹੋ ਵੀ ਇਹਨਾਂ ਵੱਲੋਂ ਦੁਬਾਰਾ ਫੇਰ ਜਿਹੜਾ ਕੁਛ ਕੀਤਾ ਗਾ ਹਨਾ, ਉਹੀ ਕਰਨ ਦੀ ਦੁਬਾਰੇ ਤਿਆਰੀ ਹੈ।
ਤਿਆਰੀ ਕਹਿ ਸਕਦੇ ਆਪਾਂ ਨਾ।
ਬਿਲਕੁਲ ਦੇਖੋ ਤੁਸੀਂ ਬਾਰਡਰ ਤੋਂ ਜਿਹੜੀਆਂ ਇਹ ਤਸਵੀਰਾਂ ਨੇਗੀਆਂ ਇਹ ਤੁਹਾਡੇ ਸਾਹਮਣੇ ਨੇ, ਜਿਹੜੀਆਂ ਉਹ ਸਿੱਟਦੀਆਂ ਨੇ ਨਾ ਉਹ ਗੋਲੇ ਜੇ
ਬੰਨੇ ਵੀ ਅੱਥਰੂ ਗਏ, ਹੁਣ ਵੀ ਸਾਫ਼ ਕਰੀ ਜਾਂਦੇ, ਪੂਰਾ ਐਕਟਿਵ ਹੋ ਰਹੇ ਨੇ ਹਨਾ।
ਬਿਲਕੁਲ।
ਹੂੰ
ਤੇ ਆਹ ਤੁਸੀਂ ਦੇਖ ਸਕਦੇ ਹੋ। ਤੇ ਜਿਵੇਂ ਆਪਾਂ ਇਹ ਤੋਂ ਪਹਿਲਾਂ ਜਿਹੜੀਆਂ ਮੀਟਿੰਗਾਂ ਚੱਲੀਆਂ ਸੀ ਉਹਦੇ ਵਿੱਚ ਜਿਵੇਂ ਸਰਕਾਰ ਦੀ ਗੱਲ ਕਰੀਏ, ਕੁਛ ਕੁ ਚੀਜ਼ਾਂ 'ਤੇ ਸਹਿਮਤੀ ਹੋਈ ਹੈ, ਜਿਵੇਂ ਪੰਜ ਕੁ ਫਸਲਾਂ 'ਤੇ ਸਹਿਮਤੀ ਹੋਈ ਹੈ, ਜਿਵੇਂ ਕੁਛ ਕੁ ਦਾਲਾਂ ਹਨਾ, ਕਪਾਹ, ਠੀਕ ਹੈ ਜੀ, ਉਹ ਚੀਜ਼ਾਂ 'ਤੇ ਸਹਿਮਤੀ ਹੋਈ ਹੈ, ਪਰ ਉਹ ਚੀਜ਼ ਨੂੰ ਨਾ ਬਿਲਕੁਲ ਹਾਂ ਤਿਆਰ ਨਹੀਂ ਹੈਗੀ, ਉਹ ਚੀਜ਼ ਨੂੰ ਇਨਕਾਰਤਾ।
ਹੂੰ ਨਹੀਂ, ਕਿਸਾਨ ਯੂਨੀਅਨ ਉਹਨਾਂ ਕੁਝ ਮੰਨਣ ਨੂੰ ਤਿਆਰ ਨਹੀਂ। ਅੱਕ ਵੀ ਗਿਆ ਯਾਰ ਵੀ ਜੇ ਉਹਨੇ ਮੰਨ ਕੇ ਫੇਰ
ਤੇ ਅੱਜ ਵਾਲੀ ਜਿਹੜੀ ਇਹ ਮੀਟਿੰਗ ਹੈਗੀ, ਇਹ ਯਾਨੀ ਕਿ ਕਾਨਫਰੰਸ ਹੋਣੀ ਹੈ ਅੱਜ ਸਵੇਰੇ ਹੁਣ ਸ਼ੰਭੂ ਬਾਰਡਰ 'ਤੇ, ਉਹਦੇ ਵਿੱਚ ਸਾਰਾ ਕਲੀਅਰ ਹੋ ਜੂ ਅਗਲੀ ਇਹ ਕੀ ਕਾਲ ਹੋਊਗੀ। ਵੈਸੇ ਕਾਲ ਜਿਹੜੀ ਦੇਤੀ 21 ਤਰੀਕ ਦੀ, ਬਾਕੀ ਫੇਰ ਵੀ ਜਿਹੜੀ ਅੱਜ ਕਾਨਫਰੰਸ ਆ ਉਹਦੇ ਵਿੱਚ ਸਾਰੇ ਕਲੀਅਰ ਹੋ ਜਾਣਾਗਾ।
ਹੂੰ ਬਿਲਕੁਲ ਬਿਲਕੁਲ, ਕਿਉਂਕਿ ਕੱਲ੍ਹ ਦਾ 1 ਤਰੀਕ ਵਾਲਾ ਤਾਂ ਫਿਰ ਡਾਣੀ ਹੈ ਨਾ ਮੇਰੇ ਕੋਲ।
ਕੱਲ੍ਹ ਵਾਲਾ ਤਾਂ ਡਨ ਹੀ ਹੈਗਾ, ਵੈਸੇ ਅੱਜ ਹੋਰ ਜਿਹੜੀ ਕਾਲ ਆਉਣੀ ਹੈਗੀ ਉਹਦੇ ਵਿੱਚ ਕਲੀਅਰ ਕਰ ਦੇਣਾ ਵੀ ਸਾਡੀ ਇੰਨੀ ਕੁ ਸਹਿਮਤੀ ਬਣੀ ਹੈ ਕਿ ਨਹੀਂ ਬਣੀ, ਤੇ ਉਹ ਸਾਰਾ ਕਲੀਅਰ ਹੋ ਜਾਊਗਾ।
ਹੂੰ ਹੂੰ
ਤੁਸੀਂ ਇੱਧਰ ਵੀ ਦੇਖ ਸਕਦੇ ਹੋ, ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਸਫਾਈ।